ਗੁਰਪਿਆਰੀ ਸਾਧ ਸੰਗਤ ਜੀ, ਸਤਿ ਸ਼੍ਰੀ ਅਕਾਲ। ਇਸ ਵੀਡੀਓ ਨੂੰ ਸੁਣ ਕੇ ਆਪਣੇ ਅੰਦਰ ਗਹਿਰਾਈ ਨਾਲ ਵਿਚਾਰ ਕਰਨਾ ਬਹੁਤ ਜ਼ਰੂਰੀ ਹੈ ਕਿ ਅਸੀਂ ਗੁਰੂ ਘਰ ਜਾਣ ਦੀ ਕਿੰਨੀ ਸਹੀ ਅਦਾਇਗੀ ਕਰ ਰਹੇ ਹਾਂ ਅਤੇ ਕੀ ਸਾਡਾ ਤਰੀਕਾ ਸੱਚਮੁੱਚ ਗੁਰਮਤਿ ਮਰਿਆਦਾ ਅਨੁਸਾਰ ਹੈ ਜਾਂ ਨਹੀਂ। ਅਸੀਂ ਆਮ ਤੌਰ ਤੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਂਦੇ ਹਾਂ। ਜਦੋਂ ਅਸੀਂ ਗੁਰਦੁਆਰੇ ਜਾਂਦੇ ਹਾਂ ਤਾਂ ਸਭ ਤੋਂ ਪਹਿਲਾਂ ਆਪਣੇ ਪੈਰਾਂ ਦੇ ਜੋੜੇ ਉਤਾਰ ਕੇ ਜੋੜਾ ਘਰ ਵਿੱਚ ਜਮ੍ਹਾਂ ਕਰਵਾਉਂਦੇ ਹਾਂ। ਉੱਥੇ ਕਈ ਗੁਰਮੁਖ ਪਿਆਰੇ ਸੇਵਾ ਵਿੱਚ ਲੱਗੇ ਹੁੰਦੇ ਹਨ। ਕੋਈ ਤੁਹਾਡੇ ਜੋੜਿਆਂ ਨੂੰ ਆਦਰ ਨਾਲ ਚੁੱਕ ਕੇ ਠੀਕ ਥਾਂ ਤੇ ਰੱਖ ਰਿਹਾ ਹੁੰਦਾ ਹੈ ਤਾਂ ਕੋਈ ਉਹਨਾਂ ਨੂੰ ਸਾਫ਼ ਕਰ ਰਿਹਾ ਹੁੰਦਾ ਹੈ ਜਾਂ ਪਿਆਰ ਨਾਲ ਪਾਲਿਸ਼ ਕਰ ਰਿਹਾ ਹੁੰਦਾ ਹੈ ਅਤੇ ਤੁਹਾਨੂੰ ਟੋਕਨ ਦੇ ਦਿੰਦੇ ਹਨ ਤਾਂ ਜੋ ਵਾਪਸੀ ਸਮੇਂ ਤੁਸੀਂ ਟੋਕਨ ਦੇ ਕੇ ਆਪਣੇ ਜੋੜੇ ਵਾਪਸ ਲੈ ਸਕੋ। ਫਿਰ ਅਸੀਂ ਉੱਥੋਂ ਹੱਥ ਮੂੰਹ ਧੋ ਕੇ ਦਰਬਾਰ ਸਾਹਿਬ ਵਿੱਚ ਮੱਥਾ ਟੇਕਣ ਚਲੇ ਜਾਂਦੇ ਹਾਂ। ਜੇ ਉੱਥੇ ਦੇਗ ਮਿਲ ਰਹੀ ਹੋਵੇ ਤਾਂ ਅਸੀਂ 10-20 ਰੁਪਏ ਦੀ ਦੇਗ ਲੈ ਲੈਂਦੇ ਹਾਂ ਅਤੇ ਫਿਰ ਮੱਥਾ ਟੇਕਣ ਚਲੇ ਜਾਂਦੇ ਹਾਂ। ਮੱਥਾ ਟੇਕਣ ਲੱਗੇ ਆਪਾਂ 10-20 ਦਾ ਮੱਥਾ ਵੀ ਟੇਕ ਦਿੰਦੇ ਹਾਂ। ਫਿਰ ਆਪਾਂ ਅੱਖਾਂ ਬੰਦ ਕਰਕੇ ਗੁਰੂ ਸਾਹਿਬ ਜੀ ਅੱਗੇ ਅਰਦਾਸ ਬੇਨਤੀਆਂ ਕਰਨ ਲੱਗ ਪੈਂਦੇ ਹਾਂ ਕਿ ਰੱਬਾ, ਮੇਰਾ ਆਹ ਵੀ ਕੰਮ ਕਰ ਦੇ, ਇਹ ਵੀ ਹੋ ਜਾਵੇ, ਉਹ ਵੀ ਹੋ ਜਾਵੇ। ਮੱਥਾ ਟੇਕਣ ਤੋਂ ਬਾਅਦ ਅਤੇ ਫਿਰ ਪਰਿਕਰਮਾ ਕਰਨ ਉਪਰੰਤ ਅਸੀਂ 5 ਕੁ ਮਿੰਟ ਉੱਥੇ ਬੈਠ ਕੇ ਹਾਜ਼ਰੀ ਭਰਦੇ ਹਾਂ ਅਤੇ ਫਿਰ ਮੱਥਾ ਟੇਕਣ ਤੋਂ ਬਾਅਦ ਆਪਾਂ ਇੱਕ ਦੂਜੇ ਵੱਲ ਵੇਖ ਕੇ ਕਹਿੰਦੇ ਹਾਂ, ਚੱਲ ਲੰਗਰ ਛਕਣ ਚਲੀਏ। ਫਿਰ ਇੱਕ ਕਹਿੰਦਾ ਹੈ, ਘਰ ਤਾਂ ਹੁਣੇ ਰੋਟੀ ਖਾ ਕੇ ਆਏ ਹਾਂ, ਤਾਂ ਦੂਸਰਾ ਕਹਿੰਦਾ ਹੈ, ਪਰ ਗੁਰੂ ਘਰ ਦਾ ਲੰਗਰ ਤਾਂ ਨੇਕ ਨਸੀਬ ਨਾਲ ਹੀ ਮਿਲਦਾ ਹੈ। ਇੱਥੇ ਦੀ ਦਾਲ ਦਾ ਸਵਾਦ ਹੀ ਕੁਝ ਹੋਰ ਹੁੰਦਾ ਹੈ, ਐਸਾ ਸਵਾਦ ਘਰਾਂ ਵਿੱਚ ਵੀ ਨਹੀਂ ਮਿਲਦਾ। ਚਲੋ ਆਪਾਂ ਆਏ ਹਾਂ ਤਾਂ ਹੁਣ ਲੰਗਰ ਛਕ ਕੇ ਜਾਵਾਂਗੇ, ਚਲੋ ਚੱਲਦੇ ਹਾਂ। ਫਿਰ ਆਪਾਂ ਲੰਗਰ ਛਕਣ ਚਲੇ ਜਾਂਦੇ ਹਾਂ। ਲੰਗਰ ਘਰ ਵਿੱਚ ਆਪਾਂ ਟਾਟ ਉੱਪਰ ਬੈਠ ਜਾਂਦੇ ਹਾਂ। ਫਿਰ ਉੱਥੇ ਜੋ ਸੇਵਾਦਾਰ ਸੇਵਾ ਕਰ ਰਹੇ ਹੁੰਦੇ ਹਨ, ਉਹ ਆਪਾਂ ਨੂੰ ਬਰਤਨ ਲਿਆ ਕੇ ਦਿੰਦੇ ਹਨ। ਉਸ ਤੋਂ ਬਾਅਦ ਉਹ ਪ੍ਰਸ਼ਾਦਾ ਪਾਣੀ ਬਰਤਨਾਂ ਵਿੱਚ ਪਾ ਦਿੰਦੇ ਹਨ। ਜਦੋਂ ਆਪਾਂ ਪ੍ਰਸ਼ਾਦਾ ਪਾਣੀ ਛਕ ਕੇ ਉੱਠਦੇ ਹਾਂ ਤਾਂ ਕਈ ਸੱਜਣ ਜੂਠੇ ਬਰਤਨ ਪਕੜਨ ਲਈ ਖੜ੍ਹੇ ਹੁੰਦੇ ਹਨ। ਫਿਰ ਆਪਾਂ ਉਹ ਜੂਠੇ ਬਰਤਨ ਉਹਨਾਂ ਦੇ ਹੱਥ ਵਿੱਚ ਫੜਾ ਕੇ ਆਪਣੇ ਹੱਥ ਧੋ ਕੇ ਵਾਪਸ ਜੋੜਾ ਘਰ ਵਿੱਚ ਚਲੇ ਜਾਂਦੇ ਹਾਂ। ਆਪਾਂ ਟੋਕਨ ਜੋੜਾ ਘਰ ਵਿੱਚ ਦਿੰਦੇ ਹਾਂ ਤੇ ਉਹ ਗੁਰਮੁਖ ਪਿਆਰਾ ਜੋੜੇ ਖਾਨੇ ਵਿੱਚੋਂ ਜੋੜਾ ਚੁੱਕਦਾ ਹੈ ਤੇ ਆਪਣੇ ਮੱਥੇ ਨਾਲ ਲਾ ਕੇ ਆਪਾਂ ਨੂੰ ਬੜੇ ਪਿਆਰ ਨਾਲ, ਬੜੇ ਸਤਿਕਾਰ ਨਾਲ ਲਿਆ ਕੇ ਦੇ ਦਿੰਦਾ ਹੈ। ਆਪਾਂ ਦੇਖ ਕੇ ਬਹੁਤ ਖੁਸ਼ ਹੋ ਜਾਂਦੇ ਹਾਂ ਕਿ ਆਪਣੇ ਬੂਟ ਤਾਂ ਬਹੁਤ ਚਮਕ ਰਹੇ ਹਨ, ਕਿਉਂਕਿ ਉਹਨਾਂ ਨੇ ਪਾਲਿਸ਼ ਕਰ ਦਿੱਤੇ ਹਨ। ਅਸੀਂ ਬੜੀ ਖੁਸ਼ੀ ਨਾਲ ਉਹ ਜੋੜੇ ਪਾ ਕੇ ਗੁਰੂ ਘਰ ਤੋਂ ਬਾਹਰ ਆ ਕੇ ਉੱਥੇ ਜਿਹੜੀਆਂ ਦੁਕਾਨਾਂ ਲੱਗੀਆਂ ਹੁੰਦੀਆਂ ਹਨ, ਉੱਥੇ ਆਪਣੇ ਮਨਪਸੰਦ ਦੀਆਂ ਚੀਜ਼ਾਂ ਖਰੀਦਣ ਲੱਗ ਜਾਂਦੇ ਹਾਂ। ਜੇ ਬੱਚੇ ਆਪਣੇ ਪਿੱਛੇ ਪੈ ਜਾਂਦੇ ਹਨ ਕਿ ਮੈਂ ਇਹ ਖਿਡੌਣਾ ਲੈਣਾ ਹੈ, ਫਿਰ ਆਪਾਂ ਉੱਥੇ ਖਰੀਦਦਾਰੀ ਕਰਨ ਨੂੰ 1.5-2 ਘੰਟੇ ਲਗਾ ਦਿੰਦੇ ਹਾਂ। ਸਾਰੀਆਂ ਦੁਕਾਨਾਂ 'ਤੇ ਘੁੰਮਦੇ ਹਾਂ। ਪ੍ਰਸ਼ਾਦਾ ਛਕਣ ਤੋਂ ਬਾਵਜੂਦ ਵੀ ਬਾਹਰ ਆ ਕੇ ਆਪਾਂ ਆਈਸਕ੍ਰੀਮ, ਬਰਗਰ, ਪੀਜ਼ੇ, ਕੋਲਡ ਡਰਿੰਕ ਖਾ ਪੀ ਲੈਂਦੇ ਹਾਂ ਤੇ ਉਸ ਤੋਂ ਬਾਅਦ ਵਾਪਸ ਘਰ ਆ ਜਾਂਦੇ ਹਾਂ। ਹੁਣ ਜਰਾ ਸੋਚੋ ਕਿ ਗੁਰੂ ਘਰ ਜਾਣ ਦਾ ਸਾਨੂੰ ਕੋਈ ਲਾਭ ਹੋਇਆ ਜਾਂ ਉਲਟਾ ਆਪਾਂ ਸਿਰ ਤੇ ਭਾਰ ਚੜ੍ਹਾ ਕੇ ਆਏ ਹਾਂ। ਹੁਣ ਜਰਾ ਬਰੀਕੀ ਨਾਲ ਸੋਚੋ ਕਿ ਆਪਾਂ ਗੁਰੂ ਘਰ ਕਿਸ ਤਰੀਕੇ ਨਾਲ ਜਾ ਕੇ ਆਏ ਹਾਂ। ਆਪਾਂ ਗੁਰੂ ਘਰ ਇਸ ਤਰੀਕੇ ਨਾਲ ਜਾ ਕੇ ਆਏ ਹਾਂ ਜਿਵੇਂ ਉੱਥੇ ਸਾਰੇ ਆਪਣੇ ਥੱਲੇ ਨੌਕਰ ਲੱਗੇ ਹੁੰਦੇ ਹਨ। ਅਜੇ ਤਾਂ ਆਪਾਂ ਜਿੱਥੇ ਕਾਰ ਪਾਰਕਿੰਗ ਹੁੰਦੀ ਹੈ ਉਸ ਜਗ੍ਹਾ ਬਾਰੇ ਗੱਲ ਨਹੀਂ ਕੀਤੀ। ਕਈ ਗੁਰੂ ਘਰਾਂ ਵਿੱਚ ਫ੍ਰੀ ਪਾਰਕਿੰਗ ਹੁੰਦੀ ਹੈ। ਤਕਰੀਬਨ 90% ਲੋਕ ਇਸ ਤਰੀਕੇ ਨਾਲ ਗੁਰੂ ਘਰ ਜਾਂਦੇ ਹਨ ਤੇ ਵਾਪਸ ਆ ਜਾਂਦੇ ਹਨ, ਜਿਸ ਦਾ ਕੋਈ ਵੀ ਫਲ ਨਹੀਂ ਮਿਲਦਾ, ਉਲਟਾ ਸਿਰ ਤੇ ਭਾਰ ਹੀ ਚੜ੍ਹਦਾ ਹੈ। ਕਿਉਂਕਿ ਆਪਾਂ ਬਹੁਤ ਵੱਡੇ ਲੈਂਡਲੋਰਡ ਬਣ ਕੇ ਉੱਥੇ ਜਾਂਦੇ ਹਾਂ। ਗੁਰੂ ਘਰ ਸੇਵਾ ਕਰਨ ਵਾਲੇ ਕੋਈ ਆਪਣੇ ਥੱਲੇ ਨੌਕਰੀ ਨਹੀਂ ਕਰ ਰਹੇ ਹੁੰਦੇ ਹਨ। ਜੋ ਆਪਾਂ ਪੂਰੀ ਟੌਰ ਨਾਲ ਗੱਡੀ ਖੜ੍ਹੀ ਕਰਕੇ ਆਪਣੇ ਜੋੜੇ ਜਮ੍ਹਾਂ ਕਰਾ ਕੇ 10-20 ਰੁਪਏ ਦੀ ਦੇਗ ਕਰਵਾ ਕੇ 10-20 ਰੁਪਏ ਮੱਥਾ ਟੇਕ ਕੇ ਫਿਰ ਗੁਰੂ ਨੂੰ ਵੀ ਆਪਾਂ 50 ਤਰ੍ਹਾਂ ਦੀਆਂ ਅਰਦਾਸਾਂ ਕਰਦੇ ਹਾਂ ਕਿ ਮੇਰਾ ਆਹ ਕੰਮ ਕਰ ਦਿਓ, ਮੇਰਾ ਉਹ ਕੰਮ ਕਰ ਦਿਓ, ਜਿਵੇਂ ਗੁਰੂ ਸਾਹਿਬ ਵੀ ਆਪਣੇ ਥੱਲੇ ਨੌਕਰ ਲੱਗੇ ਹੋਣ। ਆਪਾਂ ਦਰਬਾਰ ਸਾਹਿਬ ਦੇ ਵਿੱਚ ਗੁਰੂ ਸਾਹਿਬ ਦੇ ਕੋਲ ਸਿਰਫ 5 ਮਿੰਟ ਬੈਠਦੇ ਹਾਂ, ਉਸ ਤੋਂ ਬਾਅਦ ਬਿਨਾਂ ਭੁੱਖ ਤੋਂ ਹੀ ਲੰਗਰ ਛਕਣ ਚਲੇ ਜਾਂਦੇ ਹਾਂ। ਲੰਗਰ ਦਾ ਛਕਿਆ 5-10 ਨੇ ਤੇ ਲੰਗਰ ਦੀ ਗੋਲਕ ਵਿੱਚ ਮਾਇਆ ਪਾਈ ਜਾਂਦੀ ਹੈ ਕੇਵਲ 10 ਰੁਪਏ। ਹੁਣ ਜੇ ਆਪਾਂ ਬਾਹਰ ਕਿਤੇ ਰੋਟੀ ਖਾਣ ਜਾਈਏ ਤਾਂ ਅੱਜ ਕੱਲ੍ਹ ਦੇ ਹਿਸਾਬ ਨਾਲ ਇੱਕ ਬੰਦੇ ਦੀ ਰੋਟੀ ਦਾ ਖਰਚਾ 250 ਰੁਪਏ ਤੋਂ ਵੱਧ ਆ ਜਾਂਦਾ ਹੈ। ਜੇ ਆਪਾਂ ਕਿਸੇ ਪੈਲੇਸ ਦੀ ਗੱਲ ਕਰੀਏ ਤਾਂ ਉੱਥੇ ਹਰ ਬੰਦੇ ਦੀ ਪਲੇਟ ਦਾ ਮੁੱਲ ਘੱਟੋ ਘੱਟ 1000 ਰੁਪਏ ਹੁੰਦਾ ਹੈ। ਲੰਗਰ ਘਰ ਵੀ ਕੋਈ ਫ੍ਰੀ ਨਹੀਂ ਹੈ ਜਿੱਥੇ ਆਪਾਂ ਜਿੰਨੇ ਮਰਜ਼ੀ ਬੰਦੇ ਫ੍ਰੀ ਵਿੱਚ ਖਾ ਕੇ ਉੱਠ ਕੇ ਆ ਜਾਂਦੇ ਹਾਂ। ਇਸ ਦਾ ਪੂਰਾ ਪੂਰਾ ਹਿਸਾਬ ਕਿਤਾਬ ਦੇਣਾ ਪੈਂਦਾ ਹੈ। ਲੰਗਰ ਵਿੱਚ ਫ੍ਰੀ ਵਿੱਚ ਉਹ ਪ੍ਰਸ਼ਾਦਾ ਪਾਣੀ ਛਕ ਸਕਦਾ ਹੈ ਜਿਹੜਾ ਬੰਦਾ ਗਰੀਬ ਹੈ, ਜਿਸ ਦੇ ਕੋਲ ਸੱਚਮੁੱਚ ਖਾਣ ਪੀਣ ਲਈ ਪੈਸੇ ਨਹੀਂ ਹਨ। ਇਸ ਲਈ ਜਿੰਨੇ ਬੰਦੇ ਲੰਗਰ ਛਕਦੇ ਹਨ ਉਨੀ ਮਾਇਆ ਅੱਜ ਕੱਲ੍ਹ ਦੇ ਹਿਸਾਬ ਨਾਲ ਗਿਣ ਕੇ ਗੋਲਕ ਵਿੱਚ ਪਾਣੀ ਚਾਹੀਦੀ ਹੈ, ਜਾਂ ਲੰਗਰ ਵਿੱਚ 4-5 ਘੰਟੇ ਸੇਵਾ ਕਰਨੀ ਚਾਹੀਦੀ ਹੈ, ਜਾਂ ਜਿਨ੍ਹਾਂ ਨੇ ਲੰਗਰ ਛਕਿਆ ਹੁੰਦਾ ਹੈ ਉਹਨਾਂ ਸਾਰਿਆਂ ਨੂੰ ਹੀ ਸੇਵਾ ਕਰਨੀ ਚਾਹੀਦੀ ਹੈ। ਬਰਤਨ ਮਾਂਜਣ ਦੀ ਸੇਵਾ ਵੀ ਕਰਨੀ ਚਾਹੀਦੀ ਹੈ ਤੇ ਲੰਗਰ ਛਕ ਕੇ ਬਰਤਨ ਜੂਠੇ ਕੀਤੇ ਹਨ, ਜੇ ਨਹੀਂ ਵੀ ਕੀਤੇ ਤਾਂ ਵੀ ਕਰ ਦੇਣੀ ਚਾਹੀਦੀ ਹੈ। ਜੇ ਆਪਾਂ ਆਪਣੀਆਂ ਅਰਦਾਸਾਂ ਪੂਰੀਆਂ ਕਰਵਾਉਣੀਆਂ ਹਨ ਤਾਂ ਦਰਬਾਰ ਸਾਹਿਬ ਵਿੱਚ ਬੈਠ ਕੇ ਉਹਨਾਂ ਨਾਮ ਜਪਣਾ ਵੀ ਜ਼ਰੂਰੀ ਹੈ। ਜੋੜਾ ਘਰ ਵਿੱਚ ਜੋੜਾ ਜਮ੍ਹਾਂ ਕਰਵਾਇਆ ਹੈ ਤਾਂ ਜੋੜੇ ਘਰ ਵਿੱਚ ਵੀ ਅੱਧਾ ਘੰਟਾ ਸੇਵਾ ਕਰਨੀ ਜ਼ਰੂਰੀ ਹੈ। ਜੇ ਇਹ ਸਭ ਕਰਦੇ ਹਾਂ ਤਾਂ ਸਾਡੇ ਸਿਰ ਤੇ ਕੋਈ ਭਾਰ ਨਹੀਂ ਚੜ੍ਹਦਾ। ਇਹਨਾਂ ਸਭ ਕਾਰਨਾਂ ਨਾਲ ਹਿਸਾਬ ਕਿਤਾਬ ਬਰਾਬਰ ਹੋ ਜਾਂਦਾ ਹੈ। ਜੇ ਸਾਡੇ ਸਿਰ ਤੇ ਕੋਈ ਕਰਜ਼ ਚੜ੍ਹਿਆ ਹੁੰਦਾ ਹੈ, ਜੇ ਗੁਰੂ ਘਰ ਜਾਣ ਦਾ ਫਲ ਲੈਣਾ ਹੈ, ਵਾਧਾ ਲੈਣਾ ਹੈ, ਤਾਂ ਘਰੋਂ ਰੋਜ਼ ਪ੍ਰਸ਼ਾਦਾ ਛਕ ਕੇ ਜਾਓ। ਗੁਰੂ ਘਰ ਜਾ ਕੇ ਮੱਥਾ ਟੇਕ ਕੇ ਜਾਂ ਤਾਂ ਸਮਾਧੀ ਲਗਾ ਕੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਨਾਮ ਜਪੋ, ਜਾਂ ਪਾਠ ਕਰੋ, ਜਾਂ ਕੀਰਤਨ ਸੁਣੋ।
ਜਾਂ ਫਿਰ ਉੱਥੇ ਜਾ ਕੇ ਸੇਵਾ ਕਰੋ। ਸੇਵਾ ਕਰਨ ਤੇ ਜਦੋਂ ਭੁੱਖ ਲੱਗੇ ਤਾਂ ਫਿਰ ਪ੍ਰਸ਼ਾਦਾ ਪਾਣੀ ਪ੍ਰਸ਼ਾਦ ਦੀ ਤਰ੍ਹਾਂ ਥੋੜ੍ਹਾ ਜਿਹਾ ਛਕ ਲੈਣਾ ਚਾਹੀਦਾ ਹੈ। ਇਸ ਤਰ੍ਹਾਂ ਗੁਰੂ ਘਰ ਜਾਣ ਤੇ ਫਲ ਪ੍ਰਾਪਤ ਹੁੰਦਾ ਹੈ। ਇਹ ਹੈ ਅਸਲੀ ਗੁਰਮਤਿ ਮਰਿਆਦਾ। ਗੁਰੂ ਘਰ ਜਾਣ ਦੀ ਇੱਕ ਹੋਰ ਬਹੁਤ ਜ਼ਰੂਰੀ ਗੱਲ ਹੈ ਕਿ ਘਰੋਂ ਸਿੱਧੇ ਗੁਰੂ ਘਰ ਜਾਓ, ਗੁਰੂ ਘਰੋਂ ਸਿੱਧੇ ਆਪਣੇ ਘਰ ਨੂੰ ਵਾਪਸ ਆਓ। ਜੇ ਤੁਸੀਂ ਰਾਹ ਵਿੱਚ ਕਿਤੇ ਰੁਕ ਗਏ ਤਾਂ ਜੇ ਗੁਰੂ ਘਰੋਂ ਕਿਰਪਾ ਤੁਹਾਡੇ ਨਾਲ ਆ ਰਹੀ ਹੁੰਦੀ ਹੈ, ਉਹ ਉੱਥੇ ਹੀ ਰਹਿ ਜਾਂਦੀ ਹੈ ਜਿੱਥੇ ਤੁਸੀਂ ਰੁਕ ਗਏ। ਸੋ ਸਾਧ ਸੰਗਤ ਜੀ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਜੋੜਨ ਵਰਗਾ ਪੁੰਨ ਨਹੀਂ ਹੈ ਤੇ ਤੋੜਨ ਵਰਗਾ ਪਾਪ ਨਹੀਂ ਹੈ। ਜੇ ਤੁਸੀਂ ਕਿਸੇ ਨੂੰ ਜੋੜਦੇ ਹੋ ਤਾਂ ਉਸ ਦੇ ਜੁੜਨ ਨਾਲ ਤੁਹਾਡੇ ਪੁੰਨਾਂ ਵਿੱਚ ਵੀ ਹੋਰ ਵਾਧਾ ਹੁੰਦਾ ਹੈ। ਇਸ ਲਈ ਆਪ ਸਭ ਜੀ ਨੂੰ ਬੇਨਤੀ ਹੈ ਕਿ ਧਿਆਨ ਨਾਲ ਇਹ ਗੱਲਾਂ ਤੇ ਅਮਲ ਕਰੋ। ਅਗਲੀ ਵਾਰ ਗੁਰੂ ਘਰ ਜਾ ਕੇ ਘਰੋਂ ਸਿੱਧੇ ਗੁਰੂ ਘਰ ਜਾਓ। ਮਨ ਨੂੰ ਸੁਚਿਤਾ ਅਤੇ ਇਕਾਗਰਤਾ ਨਾਲ ਪੂਰੀ ਤਰ੍ਹਾਂ ਤਿਆਰ ਰੱਖੋ। ਮੱਥਾ ਟੇਕਣ ਤੇ ਅਰਦਾਸ ਕਰਨ ਵੇਲੇ ਆਪਣੇ ਮਨ ਨੂੰ ਸੱਚੇ ਪ੍ਰਭਾਵ ਨਾਲ ਜੋੜੇ ਰੱਖੋ। ਨਾਮ ਜਪਿਆ ਕਰੋ ਅਤੇ ਲੰਗਰ ਛਕਣ ਤੇ ਪੂਰੀ ਸ਼ਰਧਾ ਨਾਲ ਬਰਤਨ ਧੋ ਕੇ ਵਾਪਸ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ।